ਆਈ ਸਟੋਰੀ ਹਾਂਜੀ ਕਮਿਸ਼ਨਰ ਨੂੰ ਥੋੜਾ ਲਵ ਮਾਰੇ ਅੰਸ਼ਾਨਾਂ ਦੇ ਖਿਲਾਫ ਜਿਹੜੀ ਮੈਮ ਨੇ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਸ਼ਨਰ ਨੂੰ ਬੱਤੀ ਸੌਦਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਟੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲਪ੍ਰੀਤ ਸਿੰਘ ਫਟੇ ਤੇ ਇਹਦੇ ਨਾਲ ਦਾ ਜਿਹੜਾ ਸਾਤੀਸੀਵਾ ਰਮਨ ਕੁਮਾਰ ਈਸ਼ ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਉਹਨਾਂ ਦੀ ਸ਼ਕਤੀ ਨਾਲ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਨੂੰ ਪੰਦੇ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡ ਕੋਲ ਥਿੰਦਾ ਗ੍ਰਾਮ ਵੀ ਰਿਕਵਰ ਹੋਈ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜਿਆਦਾ ਜਿਹੜੀ ਆ ਗੁੰਡਾਗਰਦੀ ਕਰ ਰਹੀ ਸੀਗੇ ਜਿਹਦੇ ਵਿੱਚ ਅੱਜ ਸੀਏ ਇੰਚਾਰਜ ਰਿਸਪੈਕਟਿਵ ਸੈਂਟਰ ਨੂੰ ਪਰਮਿਸ਼ਨ ਮਿਲੀ ਜਿਹਦੇ ਤੇ ਇਹਨਾਂ ਬੰਦੂਆਂ ਦਾ ਰੌਪ ਪਿੱਛੇ ਹੈ ਇਹਨਾਂ ਕੋਲ ਵਰਜਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀ ਆ ਕੀ ਕਰਨਾ ਹੈ ਸ਼ਹਿਰ ਦੇ ਵਿੱਚ ਉਹਦੀ ਤਕਰੀਰ ਚੱਲ ਰਹੀ ਹੈ ਜੋ ਕਿ ਇਹ ਬੱਚਿਆਂ ਨੇ ਇਹਨਾਂ ਦੇ ਜਿਹੜਾ ਫਤਿਹ ਹੈਗੇ ਇਹ ਖਿਲਾਫ 16 ਪਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ ਕਿਹੜਾ ਪਰਚਾ ਦਰਜ ਕਮਿਸ਼ਨਰ ਦੇ ਵਿੱਚ ਹੀ ਹੈ ਜਾਂ ਸਾਰੀ ਕਮੇਟੀ ਦੇ ਵਿੱਚ ਹੈ ਬਿਦਾਰੀਤ ਹੋਈ ਹੈ ਗ੍ਰਿਫਤਾਰੀ ਇਹਨਾਂ ਦੀ ਹੋਈ ਹੈ ਅਕਰਵਾਲ ਮੋਬਾਈਲ ਹੌਕਸਟ ਹੈ ਉਹਦੇ ਬਾਰੇ ਇਹਦਾ ਇਹ ਪਹਿਲਾਂ ਪਿੱਛੇ ਜੇ ਇਹਨਾਂ ਨੇ ਘਰ ਇੱਕ ਬੱਸੀ ਬਾਬਾ ਕੇ ਘਰ ਇਲਾਕੇ ਦੇ ਵਿੱਚ ਤਬਦੀਬ ਵੀ ਕੀਤਾ ਸੀਗਾ ਤੁਸੀਂ ਉਹ ਸਾਰੇ ਬਕਤੀਸ਼ ਦਾ 파ਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਣਾਈਗੀ ਤਰਜੰਜ ਕਰ ਜਾਈਏ ਵਾਂਟਡ ਕਿਹੜੇ ਮਾਮਲੇ ਚ ਸੀਗੇ ਇਹੋ ਇੱਕ ਲਗ ਲਗ ਮੁਕਦਮੇ ਵਾਂਟੜਾ ਇਹਦੇ ਵਿੱਚ ਜਿਹੜੇ ਮੁਕਦਮੇ ਦੇ ਅਸੀਂ ਨੂੰ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਹੈਗਾ 25 3. ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਤੇ ਸਭ ਮੌਂਟਰ ਸੀਗੇ ਵੀ ਨੰਬਰ ਕੀ ਕੀ ਹਸਰੇ ਬਰਾਮਦ ਕੀ ਕੀ ਹੈ ਇਹਨਾਂ ਕੋਲੋਂ ਇੱਕ 45 ਫੋਰ ਦਾ ਪਿਸਟਨ ਤੇ ਚਾਰ ਜਿਹੜੇ 23 ਫੋਰ ਦੇ ਪਿਸਟਨ 50 ਗਰਮ ਦੇ ਕੰਟਰੀ ਮੈਂਟ ਦਾ ਉਹ ਚੈੱਕ ਕਰਵਾ ਲਈ ਅਜੇ ਵੀ ਦੋਸ਼ ਹੈ ਸਮਾਨ ਬਹੁਤ ਜਿਹੇ ਮੰਨਦੇ ਫਰਦਰ ਜਿਹੜੀ ਸਦੀ ਟੈਲੋਗਿਟੀ ਚੱਲ ਰਹੀ ਹੈ ਮੂਲਿਕ ਉਸਕੇ ਜਾਂਚ ਕੀ ਆਇਆ ਫਿਰ ਹਾਲਤਾਂ ਨਾਲ ਇੰਦਰ ਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸ਼ਕਤੀਕਰ ਆਈਸਟਰੀ ਹਾਂਜੀ ਕਮਿਟੀਟ ਨੂੰ ਥੋੜਾ ਲਵ ਮਾਰੇ ਅੰਸ਼ਾਂ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਟੀਟ ਨੂੰ ਬਤੀਸਾ ਉਹਦਾ ਮੇਰੀ ਜਦੋਂ ਉਹਦੇ ਵਿੱਚ ਇੱਕ ਫਤੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਸਿੰਘ ਫਤੇ ਇਹਦੇ ਨਾਲ ਦਾ ਹੈਗਾ ਸਬਤੀ ਸ਼ਿਵਾ ਰਮਨ ਕੁਮਾਰ ਇਲੀ ਸ਼ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਉਹਨਾਂ ਦੀ ਸ਼ਕਤੀ ਨੇ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ ਪੰਜ ਵਿਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ ਜਿੰਨਾ ਗ੍ਰਾਮ ਦੇ ਰਿਕਵਰ ਹੋਏ ਆ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੇ ਸੀਗੇ ਜਿਹਦੇ ਵਿੱਚ ਸੀਏ ਇੰਚਾਰਜ ਰਿਸਪੈਕਟਿਵ ਸੈਂਟਰ ਨੂੰ ਇਜਮਤ ਮਿਲੀ ਜਿਹਦੇ ਤਹਿਤ ਇਹਨਾਂ ਬੰਦੂਆਂ ਨੂੰ ਰਾਉਂਡ ਅਪ ਕੀਤਾ ਗਿਆ ਇੰਨੇ ਕੋਰੋ ਵਰਤਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀ ਹੈ ਕੀ ਕਰਨਾ ਹੈ ਸ਼ਾਇਦ ਵਿੱਚ ਉਹਦੀ ਤਫ਼ਤੀਸ਼ ਚੱਲ ਰਹੀ ਹੈ ਸਰ ਕਿੰਨੇ ਮਰਚੇ ਹਨ ਇਹਨਾਂ ਦੇ ਜਿਹੜਾ ਫਰਜ਼ੇ ਹੈਗੇ ਦੇ ਖਿਲਾਫ 16 ਫਰਜ਼ੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ 11 ਫਰਜ਼ੇ ਦਰਜ ਕਮਿਸ਼ਨਰ ਦੇ ਵਿੱਚ ਹੀ ਹੈ ਜਾਂ ਸਰ ਇੱਕ ਕਮੇਟੀ ਦੇ ਵਿੱਚ ਹੈ ਕਿ ਤਾਰੀਖ ਕੀ ਹੋਈ ਹੈ ਗ੍ਰਫਤਾਰੀ ਨਹੀਂ ਹੋਈ ਹੈ ਅਕਰਵਾਲ ਮੋਬਾਈਲ ਹੌਸਟ ਹੈ ਉਹਨੇ ਭਾਰ ਇਸਾ ਦੀ ਪਿੰਨ ਪਿੱਛੇ ਦੇ ਨਾਲ ਇਹਦੇ ਬੱਸੀ ਬਾਬਾ ਕੇ ਨਾਲ ਇਲਾਕੇ ਦੇ ਵਿੱਚ ਤੋਬਜਾ ਵੀ ਕੀਤਾ ਸੀਗਾ ਤੁਸੀਂ ਉਹ ਸਾਰੇ ਦਰਪਤੀਸ਼ ਦਾ ਪਾਰਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਣਾਈ ਕਿ ਤਰ੍ਹਾਂ ਅੱਜ ਕਰ ਜਾਈਏ ਵਾਂਟਡ ਕਿਹੜੇ ਮਾਮਲੇ ਵਿੱਚ ਸੀ ਇਹ ਇੱਕ ਲਗ ਲਗ ਮੁਕਦਮੇ ਵਾਂਟਡ ਹੈ ਇਹਦੇ ਵਿੱਚ ਜਿਹੜੇ ਮੁਕਦਮੇ ਨੇ ਅਸੀਂ ਨੂੰ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਅਗਾਇ 25 3.5 ਜਿਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਤੇ ਸਭ ਮੌਨਟਰ ਸੀਗੇ ਵੀਡੀ ਨੰਬਰ ਪੀਕੇ ਯਸ ਨਾਲ ਬਰਾਮਦਗੀ ਕੀ ਕੀ ਹੈ ਇਹਨਾਂ ਕੋਲੋਂ ਇੱਕ 45 ਗੋਲ ਦਾ ਪਿਸਤਲ ਤੇ ਚਾਰਜ ਜਿਹੜਾ ਬੱਤੀਪੋਰ ਦੇ ਸਿਸਟਮ 50 ਗਰਮ ਦੇ ਹੈ। ਕੰਟਰੀ ਮੈਂਟਸ ਆ ਉਹ ਚੈੱਕ ਕਰਵਾ ਲਈ। ਅਜੀਬ ਜਿਹਾ ਲੱਗ ਰਿਹਾ ਹੈ। ਜਿਵੇਂ ਮਾਨ ਬਹੁਦੇਂਦਰ ਮੰਨਦੇ ਹਨ ਫਰਦਰ ਉਹ ਜਿਹੜੀ ਸਾਡੀ ਡੈਮੋਸਟੀ ਚੱਲ ਰਹੀ ਹੈ। ਮੋਨਲੀ ਕੁਝ ਕਿਛਨ ਕੀ ਆਇਆ। ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸਖਤੀ ਕਰ। ਥੈਂਕ ਯੂ।